TarnTaran ਵਿਖੇ ਆਮ ਆਦਮੀ ਪਾਰਟੀ ਦੀ ਰੱਖੀ ਗਈ ਇੱਕ ਵਿਸ਼ੇਸ਼ ਰੈਲੀ ਦੌਰਾਨ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਕੈਬਨਿਟ ਮੰਤਰੀ Aman Arora ਉੱਥੇ ਵਿਸ਼ੇਸ਼ ਤੌਰ ਤੇ ਪਹੁੰਚੇ। ਦੱਸ ਦਈਏ ਕਿ ਵੱਖ-ਵੱਖ ਪਾਰਟੀਆਂ ਦੇ ਵਰਕਰਾਂ ਵੱਲੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ ਗਿਆ ਤੇ ਆਏ ਵਰਕਰਾਂ ਨੂੰ ਕੈਬਨਿਟ ਮੰਤਰੀ Aman Arora ਵੱਲੋਂ ਸਨਮਾਨਿਤ ਕੀਤਾ ਗਿਆ ਤੇ ਪਾਰਟੀ 'ਚ ਸ਼ਾਮਲ ਕੀਤਾ ਗਿਆ। ਆਮ ਆਦਮੀ ਪਾਰਟੀ ਦੀ ਰੱਖੀ ਗਈ ਇੱਕ ਵਿਸ਼ੇਸ਼ ਰੈਲੀ ਦੌਰਾਨ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਕੈਬਨਿਟ ਮੰਤਰੀ Aman Arora ਉੱਥੇ ਵਿਸ਼ੇਸ਼ ਤੌਰ ਤੇ ਪਹੁੰਚੇ। ਦੱਸ ਦਈਏ ਕਿ ਵੱਖ-ਵੱਖ ਪਾਰਟੀਆਂ ਦੇ ਵਰਕਰਾਂ ਵੱਲੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ ਗਿਆ ਤੇ ਆਏ ਵਰਕਰਾਂ ਨੂੰ ਕੈਬਨਿਟ ਮੰਤਰੀ Aman Arora ਵੱਲੋਂ ਸਨਮਾਨਿਤ ਕੀਤਾ ਗਿਆ ਤੇ ਪਾਰਟੀ 'ਚ ਸ਼ਾਮਲ ਕੀਤਾ ਗਿਆ।
ਅੱਜ TarnTaran ਹਲਕੇ ਦੇ ਬਹੁਤ ਸਾਰੇ ਆਗੂ, ਪਿੰਡਾਂ ਦੇ ਮੌਜੂਦਾ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਨੰਬਰਦਾਰ, ਸ਼ਹਿਰ ਦੇ ਕਾਫੀ ਲੋਕ ਉਹ ਅੱਜ TarnTaran ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਉਹਨਾਂ ਨੇ। ਮੈਂ ਉਹਨਾਂ ਸਾਰਿਆਂ ਦਾ ਹੀ welcome ਕਰਦਾ, ਸਾਰਿਆਂ ਦਾ ਇਸਤਕਬਾਲ ਕਰਦਾ ਔਰ ਮੈਂ ਸਮਝਦਾ ਕਿ ਰਲ ਮਿਲ ਕੇ ਇਸੇ ਤਰੀਕੇ ਦੇ ਨਾਲ ਜਿਵੇਂ ਸਮੁੱਚੇ Punjab ਦੇ ਵਿੱਚ ਵਿਕਾਸ ਦੀਆਂ ਹਨੇਰੀਆਂ ਚੱਲ ਰਹੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਜੋ ਬਾਈ ਇਲੈਕਸ਼ਨ ਹੋਣੀ ਹੈ, ਜਿਹੜੀ ਕਿ ਆ ਬਣ ਪਈ ਹੈ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦੇ ਅਕਾਲ ਚਲਾਣੇ ਦੇ ਨਾਲ, ਉਹ ਸਾਰੀ ਲੜਾਈ ਹੈ ਜਿਹੜੀ ਸਾਰੇ ਇਕੱਠੇ ਇੱਕ ਪਰਿਵਾਰ ਦੀ ਤਰ੍ਹਾਂ ਰਲ ਮਿਲ ਕੇ ਲੜਾਂਗੇ ਤੇ ਮੁੜ ਦੁਬਾਰਾ TarnTaran ਹਲਕੇ ਨੂੰ ਵਿਕਾਸ ਦੀਆਂ ਲੀਹਾਂ ਤੇ ਸਾਰੇ ਰਲ ਮਿਲ ਕੇ ਚੜ੍ਹਾਵਾਂਗੇ।
ਸਰ, ਪਰਸੋਂ ਮੁੱਖ ਮੰਤਰੀ ਆ, ਕਿਹੜੀ ਜਗ੍ਹਾ ਤੇ ਆ ਤੇ ਕਿੰਨੇ ਵਜੇ ਟਾਈਮ ਆ ਜੀ?
ਹਾਂ, ਉਹ ਪਰਸੋਂ ਅਰਵਿੰਦ ਕੇਜਰੀਵਾਲ ਜੀ ਤੇ ਮਾਨ ਸਾਹਿਬ ਆ ਰਹੇ ਨੇ ਇੱਥੇ। ਇੱਕ ਜੋ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਕਾਫੀ ਦਿੱਕਤ ਰਹੀ ਹੈ ਔਰ ਪੂਰੇ Punjab ਦੇ ਵਿੱਚ ਜੋ ਨਸ਼ਿਆਂ ਦੇ ਖਿਲਾਫ ਲੜਾਈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਤੇ ਦੇਖਣ ਨੂੰ ਇਹ ਮਿਲਿਆ ਸੀਗਾ ਕਿ ਨਸ਼ੇ ਨੇ ਜਿਹੜੇ ਉਹ ਇੰਟਰਨੈਸ਼ਨਲ ਬਾਰਡਰ ਤੋਂ ਉਹ ਕਾਫੀ ਵੱਡੀ ਮਾਤਰਾ ਦੇ ਵਿੱਚ Punjab ਦੇ ਵਿੱਚ ਆਉਂਦੇ ਨੇ। ਨਸ਼ੇ ਵੀ ਆਉਂਦੇ ਨੇ, ਚਿੱਟਾ ਵੀ ਆਉਂਦਾ ਔਰ ਨਾਲ ਜਿਹੜੇ ਇਲੀਗਲ ਹਥਿਆਰ ਨੇ ਉਹ ਵੀ ਆਉਂਦੇ ਨੇ। ਸੋ ਉਹਦੇ ਲਈ Punjab ਪਹਿਲਾ ਇਹੋ ਜਿਹਾ ਸੂਬਾ ਬਣਨ ਜਾ ਰਿਹਾ ਕਿ ਜਿਹੜਾ ਐਂਟੀ ਡਰੋਨ ਸਿਸਟਮ, ਕਿਉਂਕਿ ਸਾਰਾ ਕੰਮ ਹੈ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਬੈਠੇ ਜਿਹੜੇ ਸਮਗਲਰ ਨੇ ਜਾਂ ISI ਦੀ ਸਪੋਰਟ ਦੇ ਨਾਲ ਉਹ ਡਰੋਨ ਦੇ ਜ਼ਰੀਏ ਭੇਜਦੇ ਨੇ। ਐਂਟੀ ਡਰੋਨ ਸਿਸਟਮ ਹੈ ਜਿਹੜਾ ਉਹ ਪਹਿਲੀ ਵਾਰੀ Punjab ਸਰਕਾਰ ਐਕਵਾਇਰ ਕਰਨ ਜਾ ਰਹੀ ਹੈ ਤੇ ਪਰਸੋਂ ਉਸੇ ਦਾ ਜਿਹੜਾ ਹੈ ਸ਼ੁਰੂਆਤ ਹੈ ਉਹ Punjab ਸਰਕਾਰ ਵੱਲੋਂ ਕੀਤੀ ਜਾ ਰਹੀ ਹੈ।
ਸਰ, TarnTaran ਪਛੜ ਗਿਆ ਵਾ ਵਿਕਾਸ 'ਚ, ਇਹਦੇ ਲਈ ਕੋਈ ਸਪੈਸ਼ਲ ਵੱਡਾ ਪੈਕੇਜ?
ਆਉਣ ਵਾਲੇ 1.5 ਸਾਲ ਦੇ ਵਿੱਚ ਦੇਖਿਓ, ਜੋ ਪਿਛੜਾਪਣ ਹੈ ਉਹ ਸਾਰੇ ਭਾਂਗੇ ਟੋਟੇ ਪਿਛਲੇ ਕੱਢਦਾ। ਹਾਂ, ਉਹ ਪਰਸੋਂ ਅਰਵਿੰਦ ਕੇਜਰੀਵਾਲ ਜੀ ਤੇ ਮਾਨ ਸਾਹਿਬ ਆ ਰਹੇ ਨੇ ਇੱਥੇ। ਇੱਕ ਜੋ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਕਾਫੀ ਦਿੱਕਤ ਰਹੀ ਹੈ ਔਰ ਪੂਰੇ Punjab ਦੇ ਵਿੱਚ ਜੋ ਨਸ਼ਿਆਂ ਦੇ ਖਿਲਾਫ ਲੜਾਈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਤੇ ਦੇਖਣ ਨੂੰ ਇਹ ਮਿਲਿਆ ਸੀਗਾ ਕਿ ਨਸ਼ੇ ਨੇ ਜਿਹੜੇ ਉਹ ਇੰਟਰਨੈਸ਼ਨਲ ਬਾਰਡਰ ਤੋਂ ਉਹ ਕਾਫੀ ਵੱਡੀ ਮਾਤਰਾ ਦੇ ਵਿੱਚ Punjab ਦੇ ਵਿੱਚ ਆਉਂਦੇ ਨੇ।
ਨਸ਼ੇ ਵੀ ਆਉਂਦੇ ਨੇ, ਚਿੱਟਾ ਵੀ ਆਉਂਦਾ ਔਰ ਨਾਲ ਜਿਹੜੇ ਇਲੀਗਲ ਹਥਿਆਰ ਨੇ ਉਹ ਵੀ ਆਉਂਦੇ ਨੇ। ਸੋ ਉਹਦੇ ਲਈ Punjab ਪਹਿਲਾ ਇਹੋ ਜਿਹਾ ਸੂਬਾ ਬਣਨ ਜਾ ਰਿਹਾ ਹੈ ਕਿ ਜਿਹੜਾ ਐਂਟੀ ਡਰੋਨ ਸਿਸਟਮ, ਕਿਉਂਕਿ ਸਾਰਾ ਕੰਮ ਹੈ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਬੈਠੇ ਜਿਹੜੇ ਸਮਗਲਰ ਨੇ ਜਾਂ ISI ਦੀ ਸਪੋਰਟ ਦੇ ਨਾਲ ਉਹ ਡਰੋਨ ਦੇ ਜ਼ਰੀਏ ਭੇਜਦੇ ਨੇ। ਐਂਟੀ ਡਰੋਨ ਸਿਸਟਮ ਹੈ ਜਿਹੜਾ ਉਹ ਪਹਿਲੀ ਵਾਰੀ Punjab ਸਰਕਾਰ ਐਕਵਾਇਰ ਕਰਨ ਜਾ ਰਹੀ ਹੈ ਤੇ ਪਰਸੋਂ ਉਸੇ ਦਾ ਜਿਹੜਾ ਹੈ ਸ਼ੁਰੂਆਤ ਹੈ ਉਹ Punjab ਸਰਕਾਰ ਵੱਲੋਂ ਕੀਤੀ ਜਾ ਰਹੀ ਹੈ।
ਸਰ, TarnTaran ਪਛੜ ਗਿਆ ਵਾ ਵਿਕਾਸ 'ਚ, ਇਹਦੇ ਲਈ ਕੋਈ ਸਪੈਸ਼ਲ ਵੱਡਾ ਪੈਕੇਜ?
ਆਉਣ ਵਾਲੇ 1.5 ਸਾਲ ਦੇ ਵਿੱਚ ਦੇਖਿਓ, ਜੋ ਪਿਛੜਾਪਣ ਹੈ ਉਹ ਸਾਰੇ ਭਾਂਗੇ ਟੋਟੇ ਪਿਛਲੇ ਕੱਢ।